ਸਾਨੂੰ ਜਿਹੜੇ ਕਾਮਰੇਡ ਪਰਖਦੇ ਦੀ ਤੀਪ ਸਿੱਧੂ ਨਾਲ ਸਾਡਾ ਕੋਈ ਵਿਰੋਧ ਨਹੀਂ ਅੰਬਰਤਪਾਲ ਨਾਲ ਸਾਡਾ ਕੋਈ ਵਿਰੋਧ ਨਹੀਂ ਤੇ ਜਦੋਂ ਹਕੂਮਤ ਉਹਦੇ ਦੇ ਬਰੀ ਤਾਂ ਸੋਡਾ ਮੂੰਹ ਨਹੀਂ ਖੁੱਲਿਆ ਅਸੀਂ ਸ਼ਹਿਰਾਂ ਦੇ ਵਿੱਚ ਮਜਾਰੇ ਕੀਤੇ ਕਿ ਅੰਬਰਤਪਾਲ ਨੇ ਐਡਾ ਜੁਰਮ ਨਹੀਂ ਕੀਤਾ ਜਿਹੜੀ ਤੁਸੀਂ ਉਹਨੂੰ ਸਜ਼ਾ ਦਿੱਤੀ ਹੈ ਜਦੋਂ ਕੋਈ ਜ਼ਬਰ ਕਰੂਗਾ ਚਾਹੇ ਦੁਸ਼ਮਣ ਤੇ ਕਰੇ ਸਾਡੇ ਨਾਲ ਬੋਲੇ ਨਾ ਬੋਲੇ ਅਸੀਂ ਉਹਦੇ ਪੱਖ 'ਚ ਖੜਾ ਆ ਗਏ ਕੰਧ ਤੇ ਲਿਖਿਆ ਪੜ੍ਹ ਲੈ ਅਸੀਂ ਮੈਦਾਨ ਚਾਗੇ ਅਸੀਂ ਸੋਡਰ ਦਰ ਦੋ ਹੱਥ ਦੇਖਾਂ ਅਸੀਂ ਬੀ ਨੂੰ ਦਿੱਲੀ ਜਾਵਾਂਗੇ ਦੇਖ ਲਾਂਗੇ ਫਿਰ ਕਿਹੜੀਆਂ ਕੰਦਾ ਨੇ ਕਿਹੜੀਆਂ ਕੌਲੇ ਨੇ 17 ਤਰੀਕ ਤੱਕ ਕੇਂਦਰ ਸਰਕਾਰ ਇਹ ਮਸਲੇ ਨੂੰ ਜਬ ਪੋਜੀਟਿਵ ਤਰੀਕੇ ਨਾਲ ਨਬਾਦਵੇਂ ਜਦੋਂ ਟੱਕਰ ਹੋ ਸਾਰੇ ਲੋਕਾਂ ਦੇ ਸਾਹਮਣੇ ਹੋ ਇੱਕ ਗਦਾਰ ਨੇ ਇਹ ਡਰ ਗਏ ਇਹ ਤਾਂ ਬੇ ਗਦਾਰ ਕਹਿਣਾ ਕਾਲ ਕੱਢਣਾ ਉਹਨਾਂ ਦਾ ਇਹ ਪੇਸ਼ ਹੈ ਉਹ ਲੋਕ ਜਿਹੜੇ ਸਾਨੂੰ ਗਾਲ੍ਹਾਂ ਦਿੰਦੇ ਰਹੇ ਨੇ ਹੁਣ ਤੱਕ ਜੇ ਕੱਲ ਨੂੰ ਉਹਨਾਂ ਤੇ ਵੀ ਜ਼ਬਰ ਹੋਇਆ ਅਸੀਂ ਉਦੋਂ ਵੀ ਸਰਕਾਰ ਦੇ ਜ਼ਬਰ ਦਾ ਵਿਰੋਧ ਕਰਾਂਗੇ ਦਿੱਲੀ ਮੋਰਚੇ 'ਚ ਕੋਈ ਇੱਕ ਜਥੇਬੰਦੀ ਗਣਿਆ ਦੇ ਕਿ ਕਿਸੇ ਤੇ ਜ਼ਬਰ ਹੋਇਆ ਹੋਵੇ ਤੇ ਤੁਸੀਂ ਉਹਨਾਂ ਦੀ ਹਮਾਇਤ ਕੀਤੀ ਹੋਵੇ ਇਥੋਂ ਚਾਰ ਕਰਮਾਂ ਤੇ ਤੁਹਾਡੇ ਸਾਹਮਣੇ ਇੱਕ ਜਥੇਬੰਦੀ ਨੂੰ ਭਾਜਪੀ ਦੇ ਗੁੰਡੇ ਕੁੱਟ ਰਹੇ ਨੇ ਤੁਸੀਂ ਆਪਣੇ ਕਿੱਡ ਨੂੰ ਕਹਿ ਰਹੇ ਹੋ ਕਿ ਤੁਸੀਂ ਨਹੀਂ ਜਾਣਾ ਆ ਸਾਡੀ ਜਮੀਰ ਨਹੀਂ ਕਹਿੰਦੀ ਵੱਡੇ ਬਹਾਦਰੋ 55 ਕਿਲੋਮੀਟਰ ਤੋਂ ਦੂਰ 1300 ਬੰਦਾ ਲੈ ਕੇ ਟਰਾਲੀਆਂ ਲੈ ਕੇ ਕਾਜੀਪੁਰ ਬਾਰਡਰ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਮਦਦ ਤੇ ਗਏ ਆ ਤੇ ਤੁਸੀਂ ਸਾਨੂੰ ਗद्दार ਕਹਿੰਦੇ ਹੋ ਬਾਈ ਓਏ ਤੁਸੀਂ ਸਾਨੂੰ ਗद्दार ਕਹਦੇ ਹੋ ਅਸੀਂ ਕਦੇ ਪਿੱਛੇ ਨਹੀਂ ਹਟੇ ਤਸ ਵਿਰ ਬਣਾ ਬੰਦੇ ਕਿਹੜੀ ਜੱਥੇ ਬੰਦੀ ਹੈ ਜਿਹੜੀ ਸੰਘਰਸ਼ ਕਰਦੀ ਹੈ ਤੇ ਸੰਘਰਸ਼ ਕਰਦੀ ਦੀ ਅਸੀਂ ਹਮਾਇਤ ਨਹੀਂ ਕੀਤੀ ਸਰਜੀਤ ਫੂਲ ਨੂੰ ਪੁੱਛ ਲਓ ਉਹਦੋਂ ਜਦੋਂ ਜੇਲ੍ਹ ਹੋਈ ਹੈ ਉਹਨੂੰ ਪੁਲਿਸ ਨੇ ਫੜ ਕੇ ਕੁੱਟਿਆ ਔਰ ਤਸ਼ੱਦਦ ਕੀਤਾ ਉਦੋਂ ਝੂਠੇ ਪਰਚੇ ਪਾਏ ਸਾਡੇ ਨਾਲੋਂ ਸਾਥੀ ਦੀ ਐ ਸੀ ਸਾਡੇ ਨਾਲ ਬੋਲਦਾ ਵੀ ਨਹੀਂ ਸੀ ਸਾਡੇ ਤੇ ਗਿੰਨਦਾ ਸੀ ਸਟੇਜਾਂ ਤੋਂ ਬੋਲਦਾ ਸੀ ਪਰ ਅਸੀਂ ਇਸ ਗੱਲ ਨੂੰ ਵੀ ਦੇਖਿਆ ਕਿ ਸਰਜੀਤ ਸਾਡੇ ਬਾਰੇ ਕੀ ਬੋਲਦਾ ਹੈ ਅਸੀਂ ਦੇ ਕਿ ਅਸੀਂ ਸਾਡਾ ਸੰਘਰਸ਼ੀ ਸਾਥੀ ਹੈ ਸਾਡੇ ਨਾਲ ਲੜਦਾ ਰਿਹਾ ਸਾਡੇ ਨਾਲ ਖੜਦਾ ਰਿਹਾ ਇਹਦੇ ਬਚਾਅ ਠੀਕ ਨੇ ਇੱਕ ਸਾਰਾ ਮਜ਼ਦੂਰਾਂ ਦਾ ਹੰਮੀ ਹੈ ਇਸ ਕਰਕੇ ਇਹਦੇ ਤੇ ਜਬਰ ਨਹੀਂ ਚੱਲਿਆ ਜਾਊਗਾ ਬਠਿੰਡੇ ਮੋਰਚਾ ਲਾ ਕੇ ਸਰਜੀਦਪੁਰ ਨੂੰ ਖੇਲ ਦੇ ਵਿੱਚੋਂ ਘੱਟ ਕੇ ਲਿਆਦਾ ਅਸੀਂ ਗਦਾਰਾਂ ਇਹ ਅੱਜ ਦਾ ਜਾਮ ਅਚਾਨਕ ਲਿਖਿਆ ਹੋਇਆ ਪ੍ਰੋਗਰਾਮ ਹੈ ਜਿਹੜਾ 13 ਤਰੀਕ ਨੂੰ ਕੁਝ ਜਥੇਬੰਦੀਆਂ ਨੇ ਦਿੱਲੀ ਜਾਣ ਦਾ ਸੱਦਾ ਦਿੱਤਾ ਹੈ ਪਹਿਲਾਂ ਮੈਂ ਤੁਹਾਨੂੰ ਸਾਫ਼ ਕਰਾਂ ਇਹ ਕਿਥੇ ਬੰਦੀਆਂ ਸੰਯੁਕਤ ਮੋਰਚੇ 'ਚ ਸ਼ਾਮਲ ਨਹੀਂ ਇਹ ਦਿੱਲੀ ਮੋਰਚੇ ਤੋਂ ਬਾਅਦ ਇਹਨਾਂ ਜਥੇਬੰਦੀਆਂ ਨੇ ਆਪਣਾ ਅੱਡ ਮੋਰਚਾ ਬਣਾ ਲਿਆ ਸੀ ਉਹ ਦਿੱਲੀ ਦੀਆਂ ਮੰਗਾਂ ਤੇ ਆਪਣੇ ਤੌਰ ਤੇ ਸੰਘਰਸ਼ ਕਰ ਰਹੇ ਨੇ ਸੰਯੁਕਤ ਮੋਰਚਾ ਭਾਰਤ ਇਹ ਹੀ ਦਿੱਲੀ ਵਾਲੀਆਂ ਮੰਗਾਂ ਤੇ ਆਪਣੇ ਤੌਰ ਤੇ ਸੰਘਰਸ਼ ਕਰਦਾ ਹੈ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਸਾਫ਼ ਹੋਣੀ ਚਾਹੀਦੀ ਹੈ ਵੀ ਇਹ ਸੰਯੁਕਤ ਮੋਰਚੇ ਦਾ ਸੱਦਾ ਨਹੀਂ ਸੀ ਪਰ ਫਿਰ ਵੀ ਜੇਦਨ ਉਹ ਸਾਥੀ ਮੋਰਚਾ ਲਾਉਣ ਜਾਂਦੇ ਨੇ ਉਹਨਾਂ ਦੇ ਕੁਝ ਸਾਥੀ ਮੇਰੇ ਕੋਲ ਆਏ ਉਹ ਕਹਿੰਦੇ ਜੀ ਤੁਸੀਂ ਦਿੱਲੀ ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਸਕਦੇ ਹੋ ਅਸੀਂ ਉਹਨਾਂ ਨੂੰ ਜਵਾਬ ਦਿੱਤਾ ਵੀ ਸਾਡੇ ਵਾਸਤੇ ਸਵਾਲ ਇਹ ਹੈ ਤੁਹਾਡੇ ਸਵਾਲ ਦਾ ਜਵਾਬ ਇਹ ਹੈ ਵੀ ਅਸੀਂ ਸੰਯੁਕਤ ਮੋਰਚੇ ਦੇ ਵਿੱਚ ਰਹੀਏ ਕਿ ਉਸ ਮੋਰਚੇ ਨੂੰ ਛੱਡ ਕੇ ਛੋਡੇ ਚ ਆ ਜਾਈਏ ਛੋਡਾ ਸਵਾਲ ਇਸ ਕਿਸਮ ਦਾ ਹੈ ਜਿਹੜਾ ਸਾਨੂੰ درست ਨਹੀਂ ਲੱਗਦਾ ਸਾਨੂੰ ਅਧਿਕਾਰ ਹੈ ਇਹ ਲੜਾਈ ਲੜਨ ਦਾ ਤੁਸੀਂ ਪ੍ਰੋਗਰਾਮ ਦੇ ਅਧਿਕਾਰ ਰੱਖਦੇ ਹੁੰਦੇ ਆਂ ਦੇਣ ਦੇ ਤੁਸੀਂ ਲੜੋ ਤੁਹਾਡਾ ਹੱਕ ਹੈ ਤੁਹਾਡੇ ਪ੍ਰੋਗਰਾਮ ਮੁਤਾਬਕ ਜੋ ਕੁਝ ਵਾਪਰੂਗਾ ਉਹਦੇ ਮੁਤਾਬਕ ਅਸੀਂ ਸੋਚ ਲਾਂ ਉਹਨਾਂ ਦਾ ਜਵਾਬ ਸੀ ਵੀ ਜੇ ਸਾਡੇ ਨਾਲ ਧੱਕਾ ਹੋਇਆ ਫਿਰ ਤੁਸੀਂ ਸਾਡੀ ਹਮਾਇਤ ਕਰਨੋਂ ਰੁਕ ਨਹੀਂ ਸਕਦੇ ਉਹਨਾਂ ਦਾ ਇਹ ਜਾਇਜਾ ਠੀਕ ਸੀ ਕਿਉਂਕਿ ਉਹ ਜਥੇਬੰਦੀ ਸਰਜੀਤ ਫੁੱਲ ਵਾਲੀ ਸੀ ਜਿਹੜੀ ਆਪਣੇ ਨਾਲ ਗੱਲ ਕਰਨਾ ਇਹ ਗੱਲ ਤੇ ਉੱਤੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਬਖਰੇਵੇਂ ਨੇ ਤੁਹਾਡੇ ਨਾਲ ਉਹ ਛੋਟੇ ਨੇ ਜੇ ਸਰਕਾਰ ਕਿਸੇ ਤੇ ਵੀ ਜ਼ਬਰ ਕਰਦੀ ਹੈ ਤੁਸੀਂ ਤਾਂ ਫੇਰ ਵੀ ਸਾਡੇ ਜੁੱਧ ਸਾਥੀ ਰਹੇ ਹੋ ਸੋਡੀ ਹਮਾਇਤ ਤੇ ਸੋਡੀ ਇਹ ਜ਼ਬਰਦਸਤ ਵਿਰੋਧ ਤਾਂ ਅਸੀਂ ਕਰਾਂਗੇ ਕਰਾਂਗੇ ਉਹ ਲੋਕ ਜਿਹੜੇ ਸਾਨੂੰ ਗਾਲ੍ਹਾਂ ਦਿੰਦੇ ਰਹੇ ਨੇ ਹੁਣ ਤੱਕ ਜੇ ਕੱਲ ਨੂੰ ਉਹਨਾਂ ਤੇ ਵੀ ਜ਼ਬਰ ਹੋਇਆ ਅਸੀਂ ਉਦੋਂ ਵੀ ਸਰਕਾਰ ਦੇ ਜ਼ਬਰਦਸਤ ਵਿਰੋਧ ਕਰਾਂਗੇ ਕਿਹੜੀਆਂ ਗੱਲਾਂ ਕਰਦੇ ਹੋ ਪਹਿਲਾਂ ਤੁਸੀਂ ਸੁਣ ਤੇਰਾ ਤਰੀਕ ਨੂੰ ਤੁਹਾਡੇ ਤੇ ਅਟੈਕ ਹੋਇਆ 14 ਨੂੰ ਅਸੀਂ ਮੀਟਿੰਗ ਕਰਕੇ 11 ਵਜੇ ਐਲਾਨ ਕਰਤਾ ਤੇ 15 ਨੂੰ ਅਸੀਂ ਰੇਲ ਦੀ ਲੇਨ ਤੇ ਬੈਠੇ ਆਂ ਕੱਲ ਵੀ ਸਾਡੇ ਧਰਨੇ 'ਚ ਬੈਠੇ ਸੀ ਕਿਸਾਨ ਅੱਜ ਰੇਲ ਦੀ ਲੇਨ ਤੇ ਨੇ ਤੇ ਕੱਲ ਨੂੰ ਸ਼ੜਕਾਂ ਤੇ ਆਵਾਂ ਹੁਣ ਸਾਨੂੰ ਸਵਾਲ ਕਰੀ ਜਾਂਦਾ ਇੱਕ ਹਿੱਸਾ ਇਥੇ ਸੋਸ਼ਲ ਮੀਡੀਆ ਤੇ ਉਹਦਾ ਇਹੀ ਕੰਮ ਹੈ ਗਦਾਰ ਕਹਿਣਾ ਗਾਲ ਕੱਢਣਾ ਉਹਨਾਂ ਦਾ ਇਹ ਪੇਸ਼ਾ ਹੈ ਉਹਨਾਂ ਨੇ ਹਮੇਸ਼ਾ ਇਹ ਕਹਿਣਾ ਹੈ ਇਹ ਗਦਾਰ ਨੇ ਇਹ ਡਰ ਜੇ ਇਹ ਤਾਂ ਬੇਕੀ ਕਿੰਨੇ ਵਾਰ ਗਾਲਾਂ ਮਿਲੀਆਂ ਨੇ 26 ਨਵੰਬਰ ਨੂੰ ਖਨੌਰੀ ਤੋਂ ਗਾਹਾਂ ਇਹ ਜਾਣ ਨੂੰ ਤਿਆਰ ਨਹੀਂ ਸੀ ਕਿਹਨੂੰ ਪਤਾ ਬਈ ਇਹ ਗੱਲ ਦਾ ਦੋਸ਼ੀ ਅਸੀਂ ਨੁਕਸ ਸੰਯੁਕਤ ਮੋਰਚੇ 'ਚ ਸ਼ਾਮਿਲ ਜਥੇਬੰਦੀਆਂ ਦਾ ਆਪ ਉਹ ਤੇ ਪੂਰਾ ਨਹੀਂ ਉਤਰ ਸਕੇ ਅਸੀਂ ਪੂਰਾ ਉਤਰੇ ਸਾਨੂੰ ਗਾਲਾਂ ਮਿਲੀਆਂ ਜਦੋਂ ਉਹ ਟੱਪ ਗਏ ਫਿਰ ਦੂਜੇ ਦਿਨ ਆਪਾਂ ਵੀ ਗਏ ਆ ਦਿੱਲੀ ਮੋਰਚੇ 'ਚ ਕੋਈ ਇੱਕ ਜਥੇਬੰਦੀ ਗਨਿਆਦੇ ਕਿ ਕਿਸੇ ਤੇ ਜ਼ਬਰ ਹੋਇਆ ਹੋਵੇ ਤੇ ਤੁਸੀਂ ਉਹਨਾਂ ਦੀ ਹਵਾਇਤ ਕੀਤੀ ਹੋਵੇ ਪੁੱਛ ਲੋ ਐਸੇ ਜਗਜੀਤ ਸਿੰਘ ਨੂੰ ਕਿ ਤੇਰੇ ਸਾਹਮਣੇ ਤੇਤੋਂ ਚਾਰ ਕਰਮਾਂ ਦੂਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਉੱਤੇ ਬੀਜੇਪੀ ਦੇ ਗੁੰਡਿਆਂ ਨੇ ਅਟੈਕ ਕੀਤਾ ਦੱਸੋ ਤੁਸੀਂ ਹਮਾਇਤੇ ਗਏ ਸੀ ਇੱਥੋਂ ਇੱਥੋਂ ਚਾਰ ਕਰਮਾਂ ਤੇ ਤੁਹਾਡੇ ਸਾਹਮਣੇ ਇੱਕ ਜਥੇਬੰਦੀ ਨੂੰ ਬੀਜੇਪੀ ਦੇ ਗੁੰਡੇ ਕੁੱਟ ਰਹੇ ਨੇ ਤੁਸੀਂ ਆਪ ਦੇ ਕਿੱਡ ਨੂੰ ਕਹਿ ਰਹੇ ਹੋ ਕਿ ਤੁਸੀਂ ਨਹੀਂ ਜਾਣਾ ਆ ਸਾਡੀ ਜ਼ਮੀਰ ਨਹੀਂ ਕਹਿੰਦੀ ਵੱਡੇ ਬਹਾਦਰੋ ਅਸੀਂ 1300 ਬੰਦਾ ਲੈ ਕੇ 55 ਕਿਲੋਮੀਟਰ ਤੋਂ ਦੂਰ 1300 ਬੰਦਾ ਲੈ ਕੇ ਟਰਾਲੀਆਂ ਲੈ ਕੇ ਗਾਜੀਪੁਰ ਬਾਰਡਰ ਤੇ ਕਿਸਾਨ ਮਜ਼ਦੂਰ ਸੰਘਰਸ਼ਕਾਂ ਦੀ ਮਦਦ ਤੇ ਗਏ ਆ ਤੇ ਤੁਸੀਂ ਸਾਨੂੰ ਗਦਾਰ ਕਹਿੰਦੇ ਹੋ ਬਾਈ ਪਤਾ ਤੁਹਾਨੂੰ ਜਦੋਂ ਸ਼ਾਹਜਹਾਨਪੁਰ ਦੇ ਬਾਰਡਰ ਦੇ ਉੱਤੇ ਰਾਜਸਥਾਨ ਦੇ ਸਾਥੀਆਂ ਨੇ ਐਸ ਕੇਐਮ ਦੀ ਮੀਟ ਚਾ ਕੇ ਰੱਖਿਆ ਕਿ ਸਾਡਾ ਰਸਣ ਮੰਦ ਕਰਤਾ ਸਾਡੀ ਸਪਲਾਈ ਬੰਦ ਕਰਤੀ ਐਸਕੇਮ ਸਾਡੀ ਹਮਾਇਤ ਕਰੇ ਐਸਕੇਮ ਦੇ ਵਿੱਚੋਂ ਜਦੋਂ ਕੋਈ ਹੰਗਾਰਾ ਨਹੀਂ ਮਿਲਿਆ ਤਾਂ ਅਸੀਂ ਕਿਹਾ ਰਣਜੀਤ ਰਾਜੂ ਨੂੰ ਜਿਹੜਾ ਇਹ ਮੋਰਚੇ ਸ਼ਾਮਲ ਹੈ ਕਿ ਅਸੀਂ ਕੱਲ ਨੂੰ ਆਵਾਂਗੇ ਭਾਈ ਰਾਸ਼ਨ ਵੀ ਲੈ ਕੇ ਆਵਾਂਗੇ ਬੰਦੇ ਵੀ ਲੈ ਕੇ ਆਵਾਂਗੇ ਰਾਤ ਨੂੰ ਵੀਡੀਓ ਪਈ ਕਿ 1000 ਬੰਦਾ ਸਾਡਾ ਕੱਲੂ ਸ਼ਾਜਹਾਂਪੁਰ ਦਾ ਨਾਕਾ ਭੰਨ ਕੇ ਉਨਾਲੂ ਰਾਸ਼ਨ ਸਪਲਾਈ ਕਰੂਗਾ ਹਰਿਆਣੇ ਦੀ ਪੁਲਿਸ ਖਬਰਦਾਰ ਰਹੇ ਅਸੀਂ ਕੱਲੂ ਆ ਰਹੇ ਆ 8:00 ਵਜੇ ਸਵੇਰੇ ਸਵੇਰੇ 8:00 ਵਜੇ ਸੁਨੇਹਾ ਆ ਗਿਆ ਕਿ ਪੁਲਿਸ ਨੇ ਨਾਕੇ ਚੱਕਤੇ ਆਪਣੇ ਬੰਦੇ ਫੇਰ ਵੀ ਜਾ ਕੇ ਟਰਾਲੀਆਂ ਪਰ ਰਾਸ਼ਨ ਲੈ ਕੇ ਆਏ ਐ ਹਮਾਇਤ ਕਰਦੇ ਆ ਸਾਰੇ ਜਹਾਨ ਨੂੰ ਪਤਾ ਹੈ ਕਿ 23 ਤਰੀਕ ਨੂੰ ਗਾਜੀਪੁਰ ਦੇ ਉੱਤੇ ਜਦੋਂ ਤਕੈਤ ਦੇ ਅਥਰੂ ਸਿੱਟੇ ਨੇ ਦੱਸਦੇ ਭਾਰਤ ਦੀ ਕਿਹੜੀ ਜਥੇਬੰਦੀ ਉਹਨਾਂ ਦੀ ਹਮਾਇਤ ਤੇ ਗਈ ਹੈ ਪੰਦਰਾਂ ਸੌ ਬੰਦਾ ਲੈ ਕੇ 120 ਕਿਲੋਮੀਟਰ ਦੂਰ ਪੈਂਦਾ ਗਾਜੀਪੁਰ ਸਾਡੇ ਤੋਂ 1500 ਬੰਦਾ ਲੈ ਕੇ ਅਸੀਂ ਗਾਜੀਪੁਰ ਦੀ ਹੱਦ ਦੇ ਉੱਤੇ ਉਹਨਾਂ ਦੀ ਹਮਾਇਤ ਕਰਨ ਗਏ ਆ ਅਸੀਂ ਤਾਂ ਡਰਪੋਕਾ ਸੀ ਤਾਂ ਗਦਾਰ ਸੀ ਇਹ ਅਸੀਂ ਛੋਡੀ ਖਾਤਰ ਨਹੀਂ ਸਾਥੀ ਕੀਤਾ ਇਹ ਛੋਡੀ ਖਾਤਰ ਨਹੀਂ ਕੀਤਾ ਉਹ ਸਰੂਤੀ ਇੱਕਾ ਅਰੋੜੇ ਦੀ ਕੁੜੀ ਐ ਉਹ ਕੋਈ ਜੱਥੇਬੰਦੀ ਦੀ ਕੁੜੀ ਨਹੀਂ ਉਹ ਕਿਸੇ ਸ਼ਰੀਕ ਦੀ ਕੁੜੀ ਨਹੀਂ ਉਹ ਕਿਸੇ ਰਿਸ਼ਤੇਦਾਰ ਦੀ ਕੁੜੀ ਨਹੀਂ ਫੀਡ ਕੋਰਟ ਦੇ ਗੁੰਡਿਆਂ ਨੇ ਉਹਤੇ ਜ਼ਬਰ ਕੀਤਾ ਤੇ ਅਸੀਂ ਜਥੇਬੰਦ ਹੋ ਕੇ ਉਹਦੀ ਮਦਦ ਤੇ ਗਏ ਤੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ ਨਿਸ਼ਾਨ ਹੋਰੇ ਜਿਹੜੇ ਸੁਖਬੀਰ ਹੋਣਾ ਦੀ ਪਿੱਠ ਤੇ ਖੜੇ ਸੀ ਤੇ ਅਸੀਂ ਗਦਾਰਾਂ ਸਰਜੀਤ ਫੂਲ ਨੂੰ ਪੁੱਛ ਲਓ ਉਹਦੋਂ ਜਦੋਂ ਜੇਲ੍ਹ ਹੋਈ ਐ ਉਹਨੂੰ ਪੁਲਸ ਨੇ ਫੜ ਕੇ ਕੁੱਟਿਆ ਉਰੇ ਤਸ਼ੱਦਦ ਕੀਤਾ ਉਧਰ ਝੂਠੇ ਪਰਚੇ ਪਾਏ ਸਾਡੇ ਨਾਲੋਂ ਸਾਥੀ ਦੀ ਆਈ ਸੀ ਸਾਡੇ ਨਾਲ ਬੋਲਦਾ ਵੀ ਨਹੀਂ ਸੀ ਸਾਡੇ ਤੇ ਗਿੰਨਦਾ ਸੀ ਸਟੇਜਾਂ ਤੋਂ ਬੋਲਦਾ ਸੀ ਪਰ ਅਸੀਂ ਇਸ ਗੱਲ ਨੂੰ ਵੀ ਦੇਖਿਆ ਕਿ ਸਰਜੀਤ ਸਾਡੇ ਬਾਰੇ ਕੀ ਬੋਲਦਾ ਹੈ ਅਸੀਂ ਇਹ ਦੇਖਿਆ ਵੀ ਸਾਡਾ ਸੰਘਰਸ਼ੀ ਸਾਥੀ ਹੈ ਸਾਡੇ ਨਾਲ ਲੜਦਾ ਰਿਹਾ ਸਾਡੇ ਨਾਲ ਖੜਦਾ ਰਿਹਾ ਇਹਦੇ ਬਚਾਅ ਠੀਕ ਨੇ ਇੱਕ ਸਾਰਾ ਮਜ਼ਦੂਰਾਂ ਦਾ ਹੰਮੀ ਹੈ ਇਸ ਕਰਕੇ ਇਹਦੇ ਤੇ ਜਬਰ ਨਹੀਂ ਚੱਲਿਆ ਜਾਊਗਾ ਬਠਿੰਡੇ ਮੋਰਚਾ ਲਾ ਕੇ ਸਰਦੀਰਪੁਰ ਨੂੰ ਜੇਲ੍ਹ ਦੇ ਵਿੱਚੋਂ ਕੱਢ ਕੇ ਲਿਆਂਦਾ ਅਸੀਂ ਗਦਾਰਾਂ ਤੁਸੀਂ ਸਾਨੂੰ ਗਦਾਰਾਂ ਦਾ ਤੁਸੀਂ ਸਾਨੂੰ ਡਰਪੋਕਾਂ ਦਾ ਇਹ ਨਾਰਾ ਦਿੰਦੇ ਹੋ ਓਏ ਦੱਸ ਦਿਓ ਸਾਡੇ ਤੇ ਨਵੰਬਰ 2009 ਨੂੰ ਪੁਲਸ ਨੇ ਡਾਂਗਾ ਮਾਰਿਆ ਸਾਡੇ ਸਿਰ ਪਾੜਤੇ ਸਾਡੇ ਦੋ ਬੰਦੇ ਸ਼ਹੀਦ ਹੋ ਗਏ 70 ਬੰਦੇ ਦੇ ਬਲੰਟ ਕਰਤੇ ਸੋਤ ਟੁੱਟ ਗਈ ਸੋਡੀ ਕਲਮ ਦੇ ਇੱਕ ਵੀ ਜਥੇਬੰਦੀ ਦੇ ਸਾਡੇ ਹੱਕ ਦੇ ਵਿੱਚ ਹਾਜ਼ਰ ਨਾਰਾ ਬਰਿਆ ਹੋਵੇ ਦੱਸ ਦਿਓ ਕਿਹੜੀ ਜਥੇਬੰਦੀ ਬਾਈ ਸਾਡੀ ਸਪੋਰਟ ਤੇ ਆਈ ਸੀ 2007 ਦੇ ਵਿੱਚ ਛੰਨਾ ਦੇ ਵਿੱਚ ਦਿਨ ਦਿਹਾੜੇ ਟੱਕਰ ਹੋਈ ਜਾਂ ਦਿਨ ਦੇ 2 ਵਜੇ ਪੁਲਿਸ ਦੇ ਨਾਲ ਟੱਕਰ ਹੋਈ ਹੈ ਟੱਕਰ 'ਚ ਪੁਲਿਸ ਭੱਜੀ ਹੈ ਸਾਡੇ ਬੰਦੇ ਜ਼ਖਮੀ ਹੋਏ ਨੇ ਅਸੀਂ 70 ਬੰਦੇ ਜ਼ਖਮੀ ਇਹ ਪੁਲਿਸ ਦੀ ਜਿਰਪ ਤੋਂ ਬਚਦੇ ਹੋਏ ਰੇਂਗੜਾ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਤੇ ਉਦੋਂ 6 ਦਿਨ ਬਾਅਦ ਅਸੀਂ ਔਰਤਾਂ ਦਾ ਕੱਟ ਰੱਖਿਆ ਦੱਸ ਦਿਓ ਬਾਈ ਕਿਹੜੀ ਜਥੇਬੰਦੀ ਸਾਡੀ ਹਮਾਇਤ ਤੇ ਆਈ ਸੀ ਤੁਹਾਡੇ ਵਿੱਚੋਂ ਦੱਸ ਦਿਓ ਤੁਸੀਂ ਦਾ ਬਹਾਦਰੋਂ ਅੱਜ ਦਾ ਅੰਦਰਪੋਕ ਓ 2004 ਦੇ ਵਿੱਚ ਬਿਜਲੀ ਦੇ ਬਿੱਲ ਭਰਨ ਦੇ ਬਾਅਦ ਤਰ ਕਸਾਲ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਮਾਨਾ ਵਾਲੇ ਰੇਲਵੇ ਸਟੇਸ਼ਨ ਤੇ ਸਟਾਫ ਦੀ ਗੱਡੀ ਜਾਬ ਕੀਤੀ ਸੀ ਤੇ ਪੂਰਾ ਕੱਟ ਸੀਗਾ ਉੱਥੇ ਗੋਲੀ ਚੱਲੀ ਉੱਥੇ ਲਾਠੀ ਚਾਰਜ ਹੋਇਆ ਇੱਕ ਮੁੰਡਾ ਸ਼ਹੀਦ ਹੋ ਗਿਆ 48 ਘੰਟਿਆਂ ਦਾ ਜਾਮ ਅਸੀਂ লাশ ਰੇਲ ਦੀ ਲਾਈਨ ਤੇ ਰੱਖੀ ਤੇ ਸਾਡੇ ਤੇ 307 ਤੇ ਮਾਰਡਰ ਦੇ ਪਰਚੇ ਪਾਏ ਮੈਨੂੰ ਦੱਸ ਦਿਓ ਬਾਈ ਕਿਹੜੀ ਜੱਥੇਬੰਦੀ ਸਾਡੀ ਮੈਤ ਤੇ ਆਈ ਸੀ ਤੁਸੀਂ ਸਾਨੂੰ ਡਰਪੋਕ ਕਹਿੰਦੇ ਹੋ ਓਏ ਤੁਸੀਂ ਸਾਨੂੰ ਗਦਾਰ ਕਹਦੇ ਹੋ ਅਸੀਂ ਕਦੇ ਪਿੱਛੇ ਨਹੀਂ ਹਟੇ ਦੱਸ ਦਿਓ ਪੰਜਾਬ ਦੇ ਵਿੱਚ ਕਿਹੜੀ ਜੱਥੇਬੰਦੀ ਹੈ ਜਿਹੜੀ ਸੰਘਰਸ਼ ਕਰਦੀ ਹੈ ਤੇ ਸੰਘਰਸ਼ ਕਰਦੀ ਦੀ ਅਸੀਂ ਹਮਾਇਤ ਨਹੀਂ ਕੀਤੀ ਜੇ ਵਿਦਿਆਰਥੀ ਲੜੇ ਨੇ ਤਾਂ ਅਸੀਂ ਉਹਨਾਂ ਦੀ ਹਮਾਇਤ ਤੇ ਆਇਆ ਜੇ ਮਜ਼ਦੂਰ ਲੜੇ ਨੇ ਅਸੀਂ ਉਹਨਾਂ ਦੀ ਹਮਾਇਤ ਤੇ ਆਇਆ ਜੇ ਅਧਿਆਪਕ ਲੜੇ ਨੇ ਅਸੀਂ ਉਹਨਾਂ ਦੀ ਹਮਾਇਤ ਤੇ ਆਇਆ ਜੇ ਆਂਗਣਵਾੜੀ ਕੁੜੀਆਂ ਲੜੀਆਂ ਨੇ ਅਸੀਂ ਉਹਨਾਂ ਦੀ ਹਮਾਇਤ ਤੇ ਆਇਆ ਜੇ ਬਿਜਲੀ ਕਾਮੇ ਲੜੇ ਨੇ ਅਸੀਂ ਉਹਨਾਂ ਦੀ ਹਮਾਇਤ ਤੇ ਆਇਆ ਤੁਸੀਂ ਤਾਂ ਸਾਡੇ ਕਿਸਾਨ ਭਰਾਓ ਅਸੀਂ ਸੋਡੀ ਹਮਾਇਤ ਤੇ ਨਹੀਂ ਆਏ ਅਸੀਂ ਸੰਘਰਸ਼ੀ ਲੋਕਾਂ ਦੇ ਹੁੰਦੇ ਜ਼ਬਰ ਦੇ ਖਿਲਾਫ ਆਏ ਆ ਅਸੀਂ ਨਹੀਂ ਕਹਿੰਦੇ ਕਿ ਤੁਹਾਡੇ ਨਾਲ ਸਾਡੇ ਰਿਸ਼ਤੇ ਤੇ ਸਾਡੀ ਨੀਤੀ ਦਾ ਬਹੁਤ ਡੇਰਤਾ ਬਣ ਗਈ ਇਹ ਦੂਰੀ ਦੂਰੀ ਰਹਿਣੀ ਹੈ ਇਹ ਦੂਰੀ ਨੂੰ ਕੋਈ ਮਿਟਾ ਨਹੀਂ ਸਕਦਾ ਇਹ ਮਿਟੂਗੀ ਉਦੋਂ ਜਦੋਂ ਅਸੀਂ ਬੈਠ ਕੇ ਆਪਣੀ ਨੀਤੀਆਂ ਦੇ ਵਿੱਚ ਸੁਧਾਰ ਕਰ ਲਿਆ ਇਹ ਦੂਰੀ ਨਹੀਂ ਅਸੀਂ ਤੁਹਾਡੀ ਹਮਾਇਤ ਤੇ ਨਹੀਂ ਮਿੱਤਰੋ ਆਏ ਅਸੀਂ ਤੁਹਾਡੇ ਖਾਤਰ ਇਹ ਲਾੜੀਆਂ ਨਹੀਂ ਲੱਪੀਆਂ ਅਸੀਂ ਤਾਂ ਜ਼ਬਰਦਸਤ ਵਿਰੋਧ ਕੀਤਾ ਹੈ ਏ ਹਾਕਮਾ ਦਾ ਕਮਾਂਡ ਤੋੜ ਦਾ ਵਿਰੋਧ ਕੀਤਾ ਹੈ ਅਸ਼ਦਾ ਸੰਯੁਕਤ ਮੋਰਚੇ ਦੀਆਂ ਮੰਗਾਂ ਦਾ ਸਮਰਥਨ ਕੀਤਾ ਉਹਦੇ ਤੇ ਲੜਾਈ ਲੜਦਾ ਸਾਡਾ ਬੀੜਾ ਚੁੱਕਿਆ ਹੋਇਆ ਹੈ ਇਹ ਬੀੜਾ ভাই ਚੁੱਕਿਆ ਰਹੂਗਾ ਸਾਨੂੰ ਇੱਕ ਸਵਾਲ ਕਰਦਾ ਹੈ ਮੀਡੀਆ ਕਿ ਬਹੁਤ ਲੇਟ ਆਏ ਓ ਸ਼ਾਵਾਸ਼ੇ ਮਿਤਰਾ ਬਹੁਤ ਲੇਟ ਆਏ ਅਸੀਂ ਅੱਖਾਂ ਮੀਚ ਕੇ ਪ੍ਰੋਗਰਾਮ ਨਹੀਂ ਕਰਦੇ ਓ ਤੁਸੀਂ ਤਾਂ ਜਦੋਂ ਮਰਜੀ ਜਦੋਂ ਮਰਜੀ ਕੱਠ ਦੇ ਕੇ ਚੁੱਕ ਜਾਂਦੇ ਹਾਂ ਅਸੀਂ ਗਾਲਾਂ ਖਾ ਰਹੇ ਨੇ ਆ ਪਰ ਅਸੀਂ ਸੋਚ ਕੇ ਪੈਰ ਧਰਦੇ ਤੁਸੀਂ ਤਾਂ ਸਾਨੂੰ ਉਦੋਂ ਵੀ ਕਹਿੰਦੇ ਸੀ ਕਿ ਪਰਮੇਂਦਰ ਝੋਟਾ ਉਹਦੇ ਤੇ ਜਾਬਰ ਹੋ ਗਿਆ ਉਹਨੂੰ ਛੁਣਾਉਣ ਵਾਸਤੇ ਆਜੋ ਉਹਦੀ ਗੱਲ ਠੀਕ ਸੀ ਵੀ ਨਸ਼ਿਆਂ ਵਾਸਤੇ ਬੋਲਦਾ ਸੀ ਪਰ ਉਹਦਾ ਤਰੀਕਾ ਕੀ ਸੀ ਬਈ ਅਸੀਂ ਨਹੀਂ ਗਏ ਸਾਰੀਆਂ ਜਥੇਬੰਦੀਆਂ ਗਈਆਂ ਕੌਮਵੀਨ ਸਾਹਿਬ ਮੋਰਚੇ ਦੇ ਵਿੱਚ ਸਾਨੂੰ ਕਿਹਾ ਉਹਨਾਂ ਨੇ ਆਪ ਆਏ ਹੋ ਵੀ ਤੁਸੀਂ ਆਓ ਅਸੀਂ ਕਹ ਰਹੀ ਆਪਣੀ ਗੱਲ 'ਚ ਫਰਕ ਹੈ ਜੇਬ ਜੇਲਾਪੂਰੀਆਂ ਹੋਏ ਬੰਦੇ ਛਡਾਉਣੇ ਨੇ ਅਸੀਂ ਬਿਲਕੁਲ ਤਿਆਰ ਆ ਇਸ ਗੱਲ ਤੇ ਪਰ ਸੋਡਾ ਉਥੇ ਕਿੰਦੜਾ ਉਹਦੇ ਬੱਕਰੇ ਬੱਕਰੇ ਮੂੰਹ ਨੇ ਉਹ ਹਰ ਮੂੰਹ ਆਈ ਗੱਲ ਬੋਲਦੇ ਨੇ ਕਦੇ ਕਿਸੇ ਨੂੰ ਨੀਰਾ ਪਰਖਦੇ ਨੇ ਕਿਸੇ ਨੂੰ ਗਦਾਰ ਪਰਖਦੇ ਨੇ ਉਥੇ ਸੱਦਾ ਦਿੰਦੇ ਨੇ ਵੀ ਸਾਡੇ ਸੱਦੇ ਤੇ ਆ ਕੇ ਕੌਮੀਨ ਸਾਹਿਬ ਮੋਰਚੇ 'ਤੇ ਵੱਡੀ ਜਥੇਬੰਦੀ ਹੈ ਇਹ ਉਥੇ ਜ਼ਰੂਰ ਆਓ ਤੇ ਸਾਡੀ ਲੱਕੜਾਂ ਦੀ ਟਰਾਲੀ ਤੋਂ ਝੰਡਾ ਲਹਾ ਕੇ ਉਹਨਾਂ ਤੋਂ ਮਾਫੀ ਮੰਗਵਾਉਂਦੇ ਨੇ ਵੀ ਤੋਂ ਗ੍ਰਾਹਾਂ ਦਾ ਝੰਡਾ ਲਾ ਕੇ ਸਾਡੀ ਮਦਦ ਕਰਨ ਵਾਸਤੇ ਰਾਜ ਉੱਥੇ ਜਾਈਏ ਸੀ ਉੱਥੇ ਜਾਈਏ ਸੀ ਅਸੀਂ ਨੇ ਕੀਤਾ ਅਸੀਂ ਮਨੁੱਖਤਾ ਪਰਖੀ ਐ ਅਸੀਂ ਮਨੁੱਖਤਾ ਪਰਖੀ ਕਰਕੇ ਦੋ ਉਹਨਾਂ ਨੂੰ ਅਸੀਂ ਕੀਤੇ ਨੇ ਅਸੀਂ ਇੱਥੇ ਕਿਹਾ ਕਿ ਜਿੰਨਾ ਕੈਦੀਆ ਦੀ ਕਾਨੂੰਨ ਦੇ ਮਤਲਬਕ سزا ਪੂਰੀ ਹੋ ਗਈ ਉਹਨਾਂ ਨੂੰ ਜੇਲਾ 'ਚ ਰੱਖਣ ਦਾ ਕੋਈ ਹੱਕ ਨਹੀਂ ਉਹ ਚਾਹੇ ਕਿਸੇ ਧਰਮ ਦੇ ਵੀ ਹੋਣ ਦੋ ਤਿੰਨ ਮੁੱਤ ਗੱਲਾਂ ਕੀਤੀਆਂ ਨੇ ਭਾਈ ਅਸੀਂ ਤੁਸੀਂ ਜਿਹੜੇ ਉੱਥੇ ਸਾਨੂੰ ਜਿਹੜੇ ਕਾਮਰੇਡ ਪਰਖਦੇ ਨੇ ਜਿਹੜੇ ਸਾਨੂੰ ਗਾਲਾਂ ਦਿੰਦੇ ਨੇ ਉਹ ਸਾਡੀ ਇਸ ਗੱਲ ਦਾ ਤਾਂ ਜਵਾਬ ਦੇ ਦਿਓ ਅਸੀਂ ਬੋਲੇ ਸੀ 28 ਸਤੰਬਰ ਨੂੰ ਬਰਨਾਲੇ ਦੀ ਗਲੀ ਤੋਂ ਅੰਬਰਤਪਾਲ ਦੇ ਖਿਲਾਫ ਸਿਰਫ ਇਹ ਗੱਲ ਬੋਲੀ ਸੀ ਕਿ ਹਥਿਆਰ ਚੱਕ ਕੇ ਬਿਨਾਂ ਤਿਆਰੀ ਤੋਂ ਹਥਿਆਰਬੰਦ ਬਗਾਵਦਾ ਸੱਦਾ ਦੇਣਾ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਰਵਾ ਦੋਗੇ ਤੋ ਖਬਰਦਾਰੋ ਤੇ ਸਾਡੇ ਤੇ ਤੁਸੀਂ ਬੜੇ ਤੇ ਜਦੋਂ ਹਕੂਮਤ ਉਹਦੇ ਬਰੀ ਤਾਂ ਤੁਹਾਡਾ ਮੂੰਹ ਨਹੀਂ ਖੁੱਲਿਆ ਅਸੀਂ ਸ਼ਹਿਰਾਂ ਦੇ ਵਿੱਚ ਮਜਾਰੇ ਕੀਤੇ ਕਿ ਅੰਬਰਤਪਾਲ ਨੇ ਐਡਾ ਜੁਰਮ ਨਹੀਂ ਕੀਤਾ ਜਿਹੜੀ ਤੁਸੀਂ ਉਹਨੂੰ ਸਜ਼ਾ ਦਿੱਤੀ ਹੈ ਕਿਉਂ ਨਹੀਂ ਬੋਲੇ ਬਾਈ ਤੁਸੀਂ ਤੁਸੀਂ ਕਿਉਂ ਨਹੀਂ ਬੋਲੇ ਉਦੋਂ ਕਿਉਂ ਨਹੀਂ ਦਿਲਾਤੇ ਆਏ ਉਦੋਂ ਕਹਿੰਦੇ ਸਾਨੂੰ ਉਦੋਂ ਅਸੀਂ ਵੀ ਤੁਹਾਡੀ ਹਮਾਇਤ ਆਉਂਦੇ ਕਿਉਂਕਿ ਜ਼ਬਰ ਕੀਤਾ ਸੀ ਅੰਬਰਤਪਾਲ ਨਾਲ ਸਾਡਾ ਕੋਈ ਵਿਰੋਧ ਨਹੀਂ ਦੀਪ ਸਿੱਧੂ ਨਾਲ ਸਾਡਾ ਕੋਈ ਵਿਰੋਧ ਨਹੀਂ ਜਦੋਂ ਕੋਈ ਜ਼ਬਰ ਕਰੂਗਾ ਚਾਹੇ ਦੁਸ਼ਮਣ ਤੇ ਕਰੇ ਸਾਡੇ ਨਾਲ ਬੋਲੇ ਨਾ ਬੋਲੇ ਅਸੀਂ ਉਹਦੇ ਪੱਖ ਚ ਖੜਾਂਗੇ ਇਸ ਕਰਕੇ ਸਾਥੀਓ ਐਵੇਂ ਕਹਿਣਾ ਕਿਸੇ ਨੂੰ ਠੀਕ ਨਹੀਂ ਹੁੰਦਾ ਅਸੀਂ ਤਾਂ ਇਹ ਸਾਫ਼ ਕਰਦੇ ਹਾਂ ਤੁਹਾਨੂੰ 13 ਤਰੀਕ ਦਾ ਜ਼ਬਰ ਜਦੋਂ ਅਸੀਂ ਪੜਿਆ ਰਾਤ ਨੂੰ ਸੋਸ਼ਲ ਮੀਡੀਆ ਤੇ ਤਾਂ 14 ਦੀ ਸਵੇਰੇ ਅਸੀਂ ਇਹ ਮੀਟਿੰਗ ਕਰਦਲੀ ਜਣੀ ਕੱਲ ਕੱਲ ਸਵੇਰੇ ਸਹੀ 11 ਵਜੇ ਆਪਾਂ ਨੇ ਫੈਸਲਾ ਕਰ ਲਿਆ ਵੀ ਆਪਾਂ ਨੂੰ ਜਿਹੜਾ ਫੌਰੀ ਕੋਈ ਸਖਤ ਐਕਸ਼ਨ ਹੈ ਉਹ ਦੇ ਦੇਣਾ ਚਾਹੀਦਾ ਹੈ 11 ਵਜੇ ਆਪਣੀ ਜਥੇਬੰਦੀ ਨੇ ਕੱਲੀ ਨੇ ਫੈਸਲਾ ਕਰ ਲਿਆ ਕਿ 11 ਵਜੇ ਰੇਲਾਂ ਰੋਕਾਂਗੇ ਉਸ ਤੋਂ ਬਾਅਦ ਪਤਾ ਲੱਗਿਆ ਕਿ 32 ਜਥੇਬੰਦੀਆਂ ਜਲੰਧਰ ਦੇ ਵਿੱਚ ਮੀਟਿੰਗ ਕਰ ਰਹੀਆਂ ਨੇ ਉਹ ਜਥੇਬੰਦੀਆਂ ਨਾਲ ਮਿਲਿਆ ਜਾਵੇ ਆਪਦਾ ਪ੍ਰੋਗਰਾਮ ਦੱਸਿਆ ਜਾਵੇ ਉਹ ਤੋਂ ਪਹਿਲਾਂ ਮਨਜੀਤ ਧਨੇਰ ਨਾਲ ਗੱਲ ਹੋਈ ਉਹਨੇ ਹੰਗਾਰਾ ਦਿੱਤਾ ਵੀ ਰੇਲਾ ਰੋਕਣ ਦਾ ਪ੍ਰੋਗਰਾਮ ਨਾਲ ਲਗ ਭਗ ਸਾਡੀ ਸਹਿਮਤੀ ਹੈ ਪਰ ਤੁਸੀਂ ਪ੍ਰੈਸ ਰੂਟ ਨਾਲ ਜੇ ਭੇਜਿਓ ਮੈਂ 12 1 ਵਜੇ ਤੱਕ ਕੱਪਣੀ ਸੂਬਾ ਕਮੇਟੀ ਨਾਲ ਰਹਿ ਕਰ ਲਾਂ ਅਸੀਂ ਤੁਹਾਡੇ ਨਾਲ ਸਾਂਝਾ ਕਰਾਂ ਇਹ ਉਹਨਾਂ ਨਾਲ ਸਾਂਝਾ ਹੋ ਗਿਆ ਡੇਢ ਵਜੇ ਜਿਲੰਦਰ ਅਸੀਂ ਉਹਨਾਂ ਦੀ ਮੀਟਿੰਗ ਦੇ ਵਿੱਚ ਗਏ ਆ ਸਾਥੀਆਂ ਦੀ ਮੀਟਿੰਗ ਦੇ ਵਿੱਚ ਉਹ ਇਸ ਗੱਲ ਤੇ ਵਿਚਾਰ ਕਰ ਰਹੇ ਸੀ ਕਿ ਇਹ ਜੋ ਹੋਇਆ ਦੋਨੇ ਬਾਡਰਾ ਤੇ ਇਹਦੇ ਬਾਰੇ ਕੀ ਕੀਤਾ ਜਾਵੇ ਤਾਂ ਸਮਾਜ ਮਿਲ ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਅਪੀਲ ਕੀਤੀ ਕਿ ਭਰਾਓ ਸਾਡੇ ਬਖਰੇਵੇਂ ਛੋਟੇ ਦੇ ਸਾਡੀਆਂ ਸੰਝਾਂ ਵੱਡੀਆਂ ਨੇ ਜੇ ਪੰਜਾਬ ਦੇ ਵਿੱਚ ਇਹ ਕਣਤਨ ਕਿ ਜਿਹੜੀ ਦੂਜੀ ਜਥੇਬੰਦੀ ਸਾਡੇ ਨਾਲ ਗੋਲ ਨਹੀਂ ਕਰਦੀ ਸਾਡੇ ਨਾਲ ਸਾਂਝੀ ਸਰਗਰਮੀ ਨਹੀਂ ਕਰਦੀ ਉਹ ਸਾਡੀ ਦੁਸ਼ਮਣ ਨਹੀਂ ਹੈ ਉਹ ਸਾਡੀ ਦੋਸਤ ਜਥੇਬੰਦੀ ਹੈ ਉਹ ਸਾਡੇ ਜੁੱਧ ਸਾਥੀ ਨੇ ਉਹਨਾਂ ਤੇ ਹੋਇਆ ਜ਼ਬਰ ਕਿਸੇ ਕੀਮਤ 에 ਸਹਿਨ ਨਹੀਂ ਕੀਤਾ ਜਾਵੇਗਾ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਸਮਾਂ ਉਹਨਾਂ ਦੇ ਆ ਦਲੀਲਾ ਸੀ ਕਿ 16 ਦਾ ਬੰਦ ਆ ਰਿਹਾ ਉਹਦੇ ਤੇ ਅਸਰ ਪਊਗਾ ਅਸੀਂ ਇਹ ਕਹਿਆ ਸੀਦਾ ਬੇਨਤੀ ਕਰਕੇ ਨਿਕਲ ਕੇ ਆਏ ਆ ਬੜੀ ਖੁਸ਼ੀ ਹੋਈ ਜਦੋਂ ਉਹਨਾਂ ਦਾ ਐਲਾਨ ਆ ਗਿਆ ਕਿ ਉਹ ਵੀ ਕੱਲ ਨੂੰ ਟੋਲ ਫਰੀ ਕਰਨਗੇ ਸਾਰੇ ਪੰਜਾਬ ਦੇ ਵਿੱਚ ਅੱਜ ਪੰਜਾਬ ਦੀਆਂ 37 ਜਥੇਬੰਦੀਆਂ ਉਹ 36 ਤੇ 2 ਜਥੇਬੰਦੀਆਂ ਆਪਣੀਆਂ ਆਪਾਂ ਰੇਲਾਂ ਦੀਆਂ ਲਾਈਨਾਂ ਤੇ ਆ ਤੇ ਉਹਨਾਂ ਨੇ ਟੋਲ ਫਰੀ ਕੀਤੇ ਨੇ ਕੀ ਬਣ ਗਿਆ ਭਈ ਤੁਹਾਡਾ ਉਹ ਸੋਸ਼ਲ ਮੀਡੀਆ ਵਾਲੇ ਸਾਥੀਓ ਜਿਹੜੇ ਕਹਿੰਦੇ ਤੇ ਜਥੇਬੰਦੀਆਂ ਦੁਫਾੜ ਸੰਜੁਗਤ ਮੋਰਚਾ ਖਿੰਡ ਗਿਆ ਮੇਰੇ ਤੇ ਇੱਕ ਸੰਯੁਕਤ ਮੋਰਚੇ ਵਾਲੇ ਇਸ ਲਈ মিডিਆ ਵਾਲੇ ਸਾਥੀ ਨੇ ਸਵਾਲ ਕੀਤਾ ਕਿ ਕੀ ਜਥੇਬੰਦੀਆਂ ਮੁੜ ਕੇ ਇਕੱਠੀਆਂ ਹੋ ਸਕਦੀਆਂ ਨੇ ਮੇਰਾ ਜਵਾਬ ਸੀ ਕਿ ਵਕਤ ਹੁੰਦਾ ਉਹ ਵਕਤ ਬੰਦਿਆਂ ਨੂੰ ਆਪੇ ਇਕੱਠੇ ਕਰਦਾ ਹੁੰਦਾ ਹੈ ਸਮਾਜ ਦੀ ਇੱਕ ਆਧਾਰਨਾ ਹੈ ਜੇ ਦੋ ਭਰਾ ਕਦੇ ਵੀ ਨਾ ਬੋਲੇ ਹੁਣ ਤਾਂ ਉਹਨਾਂ ਨੂੰ ਇਕੱਠਾ ਕੌਣ ਕਰਦਾ ਹੈ ਉਹਨਾਂ ਨੂੰ ਦੁਸ਼ਮਣ ਇਕੱਠਾ ਕਰਦਾ ਹੈ ਜਦੋਂ ਦੁਸ਼ਮਣ ਦੂਜੇ ਭਰਾ ਤੇ ਅਟੈਕ ਕਰਦਾ ਓਦੋਂ ਆਪਦੀ ਭਰਾਵਾਂ ਦੀ ਕੜਤਰ ਨੂੰ ਅਗਲਾ ਭੁੱਲ ਜਾਂਦਾ ਗੰਡਾਸਾ ਬਰਾਬਰ ਲੈ ਕੇ ਖੜਦਾ ਆਪਦੇ ਭਰਾ ਦੇ ਕਿ ਬਖਰੇਵੇਂ ਫੇਰ ਦੇਖ ਲਾਂਗੇ ਤੂੰ ਮੇਰਾ ਮਾਂ ਜਾਇਆ ਤੇ ਅਸੀਂ ਤੇਰੇ ਨਾਲ ਆ ਅਸੀਂ ਇਸ ਸਟੇਜ ਤੋਂ ਲਾਂਡ ਕਰਦੇ ਆ ਓਏ ਭਰਾਵੋ ਸਾਨੂੰ ਕਹੀ ਜਾਓ ਗਦਾਰ ਸਾਨੂੰ ਕਹੀ ਜਾਓ ਡਰਪੋਕ ਅਸੀਂ ਇਹਦੇ ਨਾਲ ਐ ਖੱਪਾ ਸਾਡੇ ਨਹੀਂ ਲੱਗ ਸਕਦਾ ਤੇ ਅਸੀਂ ਇਹਦਾ ਜਵਾਬ ਤੁਹਾਨੂੰ ਦਿੰਨੇ ਆ ਕਿ ਅਸੀਂ ਇਸ ਜ਼ਬਰ ਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਕਿ ਅੱਜ ਅੱਜ 15 ਤਰੀਕ ਹੈ ਕੱਲ ਨੂੰ ਭਾਰਤ ਬੰਦਾ ਸਦਾ 16 ਤਰੀਕ ਦਾ ਹੈ ਤੇ 17 ਤਰੀਕ ਤੱਕ ਕੇਂਦਰ ਸਰਕਾਰ ਇਹ ਮਸਲੇ ਨੂੰ ਜਬ ਪੋਜੀਟਿਵ ਤਰੀਕੇ ਨਾਲ ਨਿਬਾਧੇ ਨਹੀਂ ਇੱਕ ਕੰਦ ਤੇ ਲਿਖਿਆ ਪੜ ਲੇ ਅਸੀਂ ਮੈਦਾਨ ਚ ਆਗੇ ਅਸੀਂ ਸੋਡੇ ਲੜ ਦੋ ਹੱਥ ਦੇਖਾਂਗੇ ਆ ਫੈਸਲਾ ਪਰ ਸਾਨੂੰ ਕੋਈ ਸਵਾਲ ਕਰਦਾ ਹੈ ਸਵਾਲ ਕਰਦਾ ਹੈ ਕਿ 24 ਵਾਲੀ ਮੀਟ ਦਾ ਮੋਰਚੇ ਦਾ ਫਿਰ ਕੀ ਬਣ ਜੂ ਮੈਨੂੰ ਇਹ ਦੱਸੋ ਭਰਾਓ ਜੇ ਕਿਸੇ ਦੁਸ਼ਮਣ ਚੜਿਆ ਹੁੰਦਾ ਹੈ ਘਰ ਟਾਉਂਦਾ ਹੁੰਦਾ ਹੈ ਤਬਾਹ ਕਰੀ ਜਾਂਦਾ ਸਭ ਕੁਝ ਸਾਡੇ ਮੁੰਡੇ ਦਾ ਮੰਗਣਾ ਹੋਵੇ ਫਿਰ ਮੰਗਣਾ ਵੱਡੀ ਗੱਲ ਹੈ ਤੇ ਅਟੈਕ ਰੋਕਣਾ ਵੱਡੀ ਗੱਲ ਹੈ 24 ਦਾ ਪ੍ਰੋਗਰਾਮ ਅਜੇ ਸਾਡਾ ਸਟੈਂਡ ਕਰਦਾ ਜੇ ਗੱਲ ਇਧਰ ਨੂੰ ਵੱਧਦੀ ਹੈ ਤਾਂ ਅਸੀਂ 24 ਵਾਲੇ ਪ੍ਰੋਗਰਾਮ ਨੂੰ ਮੁਲਤਵੀ ਕਰਨ ਦੀ ਸੋਚ ਸਕਦੇ ਹਾਂ ਛੱਡ ਦਿਆਂਗੇ ਮਨਾਨ ਚਾਹਾਂਗੇ ਲੱਗ ਜੂ ਪਤਾ ਪਰ ਇੱਕ ਗੱਲ ਖਿਆਲ ਕਰੋ ਭਰਾਓ ਤੁਹਾਨੂੰ ਦਿੱਲੀ ਮੋਰਚੇ 'ਚ ਕਿਹਾ ਸੀ ਕਿ ਸਾਡਾ ਮੋਰਚਾ ਵੱਖਰਾ ਹੋਊਗਾ ਸਾਡੀ ਸਟੇਜ ਵੱਖਰੀ ਹੋਊਗੀ ਸੰਯੁਕਤ ਮੋਰਚੇ 'ਚ ਸ਼ਾਮਲਾ ਪਰ ਸਟੇਜ ਵੱਖਰੀ ਹੋਊਗੀ ਭਲਾ ਇਹ ਗੱਲ ਕਿਉਂ ਇਹ ਗੱਲ ਇਸ ਕਰਕੇ ਐ ਕਿ ਅਸੀਂ ਜਿਹੜੇ ਮੋਰਚੇ 'ਚ ਹੋਵਾਂਗੇ ਜਦੋਂ ਅੱਗੇ ਵਧਣ ਦਾ ਹੁਕਮ ਦੇਵਾਂਗੇ ਕਿ ਮੋਰਚਾ ਪੰਨਣਾ ਤਾਂ ਮੋਰਚਾ ਪੰਨਣ ਦੀ ਤਿਆਰੀ ਹੋਊ ਹੱਥ 'ਚ ਮੋਰਚਾ ਪੰਨਣ ਵੇਲੇ ਸਾਡੀ ਅਗਵਾਈ ਕਰਨ ਵਾਲੀ ਟੀਮ ਹੋਊ ਮੂਰੇ ਜਦੋਂ ਟੱਕਰ ਹੋਊ ਸਾਰੇ ਲੋਕਾਂ ਦੇ ਸਾਹਮਣੇ ਹੋ ਦੰਦੇ ਵਿੱਚ ਹੋਊ ਜਦੋਂ ਅਸੀਂ ਕਹਾਂਗੇ ਕਿ ਅੱਗੇ ਵਧੋ ਨੂੰ ਅੱਗੇ ਵਧਿਆ ਜਾਊ ਜਦੋਂ ਕਹਾਂਗੇ ਪਿੱਛੇ ਹਟੋ ਦੋ ਪਿੱਛੇ ਹਟਿਆ ਜਾਊ ਆਪ ਮਹਾਰੀ ਲੜਾਈ ਨਹੀਂ ਹੋਊ ਆਪ ਖੁਦਰਾ ਨਹੀਂ ਚੱਲੂਗਾ ਅਸੀਂ ਉਹਨਾਂ ਹੁੱਲੜਵਾਜਾਂ ਨੂੰ ਨਹੀਂ ਖੰਘੜ ਦੇਵਾਂਗੇ ਜਿਹੜੀਆਂ ਕਿਸੇ ਦੀ ਗੱਲ ਸੁਣਦੇ ਵੀ ਨਹੀਂ ਜਿਹੜੇ ਕਿਸੇ ਆਪਣੀ ਮਰਜ਼ੀ ਨਾਲ ਮਰਜ਼ੀ ਨਾਲ ਕਾਰਵਾਈਆਂ ਕਰਦੇ ਨੇ ਇਸ ਤਰ੍ਹਾਂ ਦੀਆਂ ਜਥੇਬੰਦੀਆਂ ਇਸ ਤਰ੍ਹਾਂ ਦੇ ਅੰਦੋਲਨ ਕਦੇ ਕਾਮਯਾਬ ਨਹੀਂ ਹੁੰਦੇ ਭਰਾਵੋ ਇਸ ਕਰਕੇ ਆਪਣੀ ਜਥੇਬੰਦੀ ਨੇ ਇਹ ਤੈਅ ਕੀਤਾ ਹੋਇਆ ਹੈ ਕਿ ਸਾਰੀਆਂ ਜ਼ਰੂਰੀ ਗੱਲਾਂ ਨੂੰ ਪਾਸੇ ਛੱਡ ਕੇ ਜੰਨਤ ਤੇਰੇ ਦਾ ਨਵੇੜਾ ਨਹੀਂ ਹੁੰਦਾ ਉਹਨਾਂ ਚ ਅਸੀਂ ਮੈਦਾਨ ਦੇ ਵਿੱਚ ਆ ਤੇ ਪੂਰੇ ਸਰਗਰਮ ਦੂਜੀ ਗੱਲ ਖਿਆਲ ਰੱਖਣ ਵਾਲੀ ਐ ਗੱਲ ਕਰਨ ਚ ਉਹ ਸਾਥੀ ਬਹਿੰਦੇ ਨੇ ਬੈਠਣ ਉਹ ਹੀ ਫੈਸਲਾ ਕਰਨ ਆਪਦੀ ਤੌਰ ਤੇ ਉਹਨਾਂ ਨੇ ਕੀ ਕਰਨ ਅਸੀਂ ਉਹਨਾਂ ਨਾਲ ਨਹੀਂ ਬੈਠਾਂਗੇ ਉਹ ਫੈਸਲਾ ਕਰਨ ਕਿਉਂਕਿ ਉਹਨਾਂ ਨੇ ਅੰਦੋਲਨ ਛੇੜਿਆ ਵਾ ਜੇ ਸਾਨੂੰ ਲੱਗੂਗਾ ਕਿ ਸਾਡੀ ਸੰਤੁਸ਼ਟੀ ਨਹੀਂ ਜਿਹੜੀਆਂ ਗੱਲਾਂ ਤੇ ਸੰਤੁਸ਼ਟੀ ਨਹੀਂ ਹੋਊਗੀ ਉਹਨਾਂ ਤੇ ਅਸੀਂ ਆਪਣੀ ਗੱਲ ਸੰਯੁਕਤ ਮੋਰਚੇ ਰੱਖਾਂਗੇ ਅਸੀਂ ਸੰਯੁਕਤ ਮੋਰਚੇ ਦੇ ਵਿੱਚ ਰੱਖ ਕੇ ਅਗਲੇ ਐਕਸ਼ਨ ਦੇਣ ਵਾਸਤੇ ਬੇਨਤੀ ਕਰਾਂਗੇ ਸੰਯੁਕਤ ਮੋਰਚੇ ਨੂੰ ਹੁਣ ਸਵਾਲ ਇਹ ਹੈ ਕਿ ਦਿੱਲੀ ਸਾਡੇ ਦੇ ਸਵਾਲ ਕਰਦੇ ਨੇ ਬਹੁਤ سارے ਬੰਦੇ ਕਿ ਤੁਸੀਂ ਦਿੱਲੀ ਜਾਓਗੇ ਹੁਣ ਜਿਹੜਾ ਬੰਦਾ ਮੀਡੀਆ ਵਾਲਾ ਸਵਾਲ ਕਰਦਾ ਹੈ ਕਿ ਤੁਸੀਂ ਦਿੱਲੀ ਜਾਓਗੇ ਮਾਓ ਸਾਥੀ ਨੂੰ ਇਹ ਪੁੱਛਦਾ ਵੀ ਆ ਟੂਟੀ ਜੀ ਤਾਂ ਤੂੰ ਚੱਕ ਲਈ ਤੂੰ ਜਥੇਬੰਦਕ ਕੈਦੇ ਕਾਨੂੰਨਾ ਬਾਰੇ ਤੈਨੂੰ ਪਤਾ ਵੀ ਕੀ ਹੁੰਦਾ ਅਸੀਂ ਸੰਯੁਕਤ ਮੋਰਚੇ ਦੇ ਪਿੱਛੇ ਫਿੱਟ ਉਹਦਾ ਅਸੀਂ 파ਟਾਂ ਜਿੰਨਾ ਚਿਰ ਸੰਯੁਕਤ ਮੋਰਚੇ ਰਿਚ ਦਿੱਲੀ ਵਾਲੀਆਂ ਮੰਗਾਂ ਤੇ ਕੋਈ ਐਕਸ਼ਨ ਪਾਸ ਨਹੀਂ ਹੁੰਦਾ ਅਸੀਂ ਇਕੱਲੇ ਕੋਈ ਵੀ ਪ੍ਰੋਗਰਾਮ ਨਹੀਂ ਕਰ ਸਕਦੇ ਖਾਸ ਕਰਕੇ ਦਿੱਲੀ ਵਾਲੀਆਂ ਮੰਗਾਂ ਇਸ ਕਰਕੇ ਅਸੀਂ ਉਸ ਮੋਰਚੇ ਦੇ ਉਨਾ ਅਸੂਲਾਂ ਦੇ ਪਾਬੰਧਾਂ ਜਿਹੜਾ ਸੰਯੁਕਤ ਮੋਰਚਾ ਲੀਕੂਗਾ ਜੇ ਸੰਯੁਕਤ ਮੋਰਚਾ ਕੱਲ ਨੂੰ ਕਹਿੰਦਾ ਕਿ ਆਪਣਾ ਬਣ ਗਿਆ ਕਿ ਆਪਾਂ 20 ਤਰੀਕ ਨੂੰ ਦਿੱਲੀ ਜਾਣਾ ਫਿਰ ਪਿਸ਼ੱਕ ਉਹ ਮੁੜਿਆ ਹੁਣ ਅਸੀਂ 20 ਨੂੰ ਦਿੱਲੀ ਜਾਵਾਂਗੇ ਦੇਖ ਲਾਂਗੇ ਫਿਰ ਕਿਹੜੀਆਂ ਕੰਦਾ ਨੇ ਕਿਹੜੀਆਂ ਕੌਲੇ ਨੇ ਇਹ ਦੇਖ ਲਾਂਗੇ ਪਰ ਇਹ ਅਜੇ ਤੈਅ ਨਹੀਂ ਹੋਇਆ ਕਿਤੇ ਐ ਨਾ ਸੋਚ ਲਿਓ ਵੀ ਪ੍ਰਧਾਨ ਦੇ ਤਾਂ 20 ਦਾ ਅਲਾਨ ਕਰਤਾ ਮੇਰਾ ਤਾਂ ਇਹ ਆਧਾਰਨ ਦੇਣ ਦਾ ਮਤਲਬ ਹੈ ਸਿਰਫ ਵੀ ਜੋ ਸੰਯੁਕਤ ਮੋਰਚਾ ਤਿਆਰ ਕਰਦਾ ਹੈ ਉਹ ਹੋਊਗਾ ਬਾਕੀ ਜਬਰ ਵਾਲੇ ਇਸ ਦੇ ਉੱਤੇ ਆਪਣੀ ਜਥੇਬੰਦੀ ਆਜ਼ਾਦ ਹੈ ਇਹਨੂੰ ਸੰਯੁਕਤ ਮੋਰਚੇ ਨੂੰ ਪੁੱਛਣ ਦੀ ਲੋੜ ਨਹੀਂ ਜਬਰ ਵਾਲੇ ਮੁੱਦੇ ਤੇ ਸਾਡੀ ਜਥੇਬੰਦੀ ਜੇ ਸੰਯੁਕਤ ਮੋਰਚੇ ਦਾ ਕੋਈ ਪ੍ਰੋਗਰਾਮ ਨਹੀਂ ਆਉਂਦਾ ਤਾਂ ਆਪਣੀ ਜਥੇਬੰਦੀ ਇਕੱਲੀ ਦੇ ਤੌਰ ਤੇ ਆਪਦਾ ਕੋਈ ਵੀ ਪ੍ਰੋਗਰਾਮ ਜਿਹੜਾ ਵੀ ਸਾਨੂੰ ਦਬਵਾ ਵਾਲਾ ਠੀਕ ਬਣਿਆ ਉਹ ਅਲਿਕੂਗੀ ਤੁਸੀਂ ਉਹਦਾ ਇੰਤਜ਼ਾਰ ਕਰਿਓ ਐ ਸਮਝ ਲਿਓ ਵੀ ਤੁਸੀਂ ਮੈਦਾਨ ਚੋਂ ਗਾਲਾਂ ਤਾਂ ਭਰਾਵੋ ਇੱਥੇ ਦਾ ਭਾਵੇਂ ਸਾਰਾ ਕੁਝ ਵਿਕ ਜੇ ਇੱਥੇ ਦਾ ਭਾਵੇਂ ਜ਼ਿੰਦਗੀ ਲੱਗ ਜੇ ਜਿਹਨੇ ਗਦਾਰ ਕਹਿਣਾ ਉਹਨੇ ਨਹੀਂ ਰੁਕਣਾ ਜਿਨ੍ਹਾਂ ਦਾ ਕੰਮ ਗਾਲਾਂ ਦੇਣਾ ਉਹਨਾਂ ਨੇ ਗਾਲਾਂ ਦੇਣੋ ਨਹੀਂ ਰੁਕਣਾ ਇਹ ਉਹਨਾਂ ਦੇ ਕਰਤਾਰ ਦੀ ਗੱਲ ਆ ਬਾਈ ਤੁਸੀਂ ਮੈਨੂੰ ਇਹ ਦੱਸੋ ਬਾਈ ਸਾਡਾ ਸਾਥੀ ਇਹ ਮਨਜੀਤ ਧਨੇਰ ਜਿਹੜਾ ਅੱਜ ਆਪਣੇ ਨਾਲ ਖੜਾ ਹੈ ਆਪਣੀ ਜਥੇਬੰਦੀ ਨਾਲ ਖੜਾ ਇਹਦੇ ਨਾਲ ਵਿਚਾਰਤਾਰਕ ਬਖਰੇਵੇਂ ਤਾਂ ਸਾਡੇ ਇਸ ਜਥੇਬੰਦੀ ਨਾਲ ਵੀ ਨਹੀਂ ਪਰ ਇਹਨੂੰ ਜਿਹੜੀ ਜੇਲ ਹੋਈ ਸੀ ਉਹ ਨਜਾਇਜ਼ ਨਜਾਇਜ਼ ਜੇਲ ਨੂੰ ਲੈ ਕੇ ਜੀ ਜਾਨ ਨਾਲ ਇਹ ਕੋਲ ਲੜਿਆ ਜੀ ਜਾਨ ਨਾਲ ਸਾਰਾ ਪੰਜਾਬ ਜਾਣਦਾ ਹੈ ਕਿ ਇਹ ਜਥੇਬੰਦੀ ਨੇ ਪਿੱਛੇ ਕੁਝ ਨਹੀਂ ਰੱਖਿਆ ਮਨਜੀਤ ਨੇ ਰੂ ਰਿਆ ਕਰਾਉਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾਤਾ ਤੇ ਅਸੀਂ ਦਾਵਾ ਕਰਦਿਆਂ ਜਦੋਂ ਇਹ ਕੋਲ ਫੜਿਆ ਸੀ ਉਦੋਂ ਇਹ ਦਾਦਾ ਕੀਤਾ ਸੀ ਕਿ ਮਨਜੀਤ ਨੇ ਰੂ ਆਪ ਜੇਲ੍ਹ ਚ ਛੱਡ ਕੇ ਆਏ ਆ ਤੇ ਐਸੇ ਗਲੀ ਦੇ ਵਿੱਚ ਦੀ ਇਹਨੂੰ ਲੈ ਕੇ ਜਾਵਾਂਗੇ ਅੱਜ ਵੀ ਵੀਡੀਓ ਪੜ੍ਹ ਲਓ ਬਾਈ ਵੀਡੀਓ ਦੇ ਵਿੱਚ ਪਈਆਂ ਹੋਈਆਂ ਗੱਲਾਂ ਇਸ ਕਰਕੇ ਅਸੀਂ ਮਾਣ ਨਹੀਂ ਕਰਦੇ। ਜਗेंद्र ਉਗਰਾਹਾ ਕੋਈ ਚੀਜ਼ ਨਹੀਂ। ਜਥੇਬੰਦੀ ਹੈ। ਜਥੇਬੰਦੀ ਲੜਦੀ ਹੈ। ਜਥੇਬੰਦੀ ਦੇ ਅਸੂਲ ਨੇ। ਜਥੇਬੰਦੀ ਦੇ ਕਾਨੂੰਨ ਨੇ ਆਹ ਪ੍ਰੋਗਰਾਮ ਮੇਰਾ ਇਕੱਲੇ ਦਾ ਦਿੱਤਾ ਹੋਇਆ ਨਹੀਂ। ਅਗਲਾ ਪ੍ਰੋਗਰਾਮ ਵੀ ਆਪਣਾ ਇਕੱਲਿਆਂ ਦਾ ਨਹੀਂ ਹੋਣਾ। ਜਥੇਬੰਦੀ ਤੈਅ ਕਰੂਗੀ। ਜਥੇਬੰਦੀ ਦੇ ਮੁਤਾਬਕ ਹੀ ਪ੍ਰੋਗਰਾਮ ਚੱਲਦੇ ਨੇ। ਇਸ ਕਰਕੇ ਤਾਂ ਹੀ ਸਾਨੂੰ ਲਾਂਬੇ ਆਉਂਦੇ ਨੇ। ਕਿ ਤੁਸੀਂ ਬਹੁਤ ਤਕੜੀ ਜਥੇਬੰਦੀ ਜਥੇਬੰਦੀ ਵੱਡੀ ਜਥੇਬੰਦੀ ਹੋਣਾ ਅਸੀਂ ਆਪਦੇ ਮੂੰਹ ਨਾਲ ਕਦੇ ਨਹੀਂ ਕਿਹਾ ਵੀ ਅਸੀਂ ਬਹੁਤ ਵੱਡੀ ਜਥੇਬੰਦੀ ਵਾਲੇ ਵੱਡੀ ਦਾ ਨਾਮ ਬਹੁਤ ਵੱਡਾ ਹੁੰਦਾ ਪਰ ਸਾਨੂੰ ਇਸ ਗੱਲ ਦਾ ਪਤਾ ਹੈ ਅਸੀਂ ਜਿੰਨੀਆਂ ਪੰਜਾਬ ਚ ਜਥੇਬੰਦੀਆਂ ਜਿੰਨਾ ਸਾਡਾ ਕਿੱਡਰ ਹੈ ਅਸੀਂ 32 ਆ 40 ਆ ਪਰ ਸਾਡੀ ਕੁੱਲ ਗਿਣਤੀ ਇੰਨੀ ਹੈ ਕਿ ਜੇ ਸਰਕਾਰ ਚਾਹੇ ਸਰਕਾਰ ਤਾਂ ਸਾਡੇ ਉੱਤੋਂ ਦੀ ਪੈ ਸਕਦੀ ਹੈ ਸਾਨੂੰ ਦੱਬ ਸਕਦਾ ਪਰ ਸਵਾਲ ਰਹਿਿਆ ਕਿ ਸਾਨੂੰ ਦੱਬ ਸੇ ਸਰਕਾਰ ਸਾਡੇ ਦੇ ਅਤਿਆਚਾਰ ਕਰਲੇ ਸਰਕਾਰ ਸਾਨੂੰ ਮਾਰ ਦੇਵੇ ਸਰਕਾਰ ਪਰ ਸਰਕਾਰ ਤੋਂ ਅੱਛੀ ਕੀਮਤ ਲੈਣ ਵਾਸਤੇ ਜੇ ਮਾਨਸਿਕ ਤੌਰ ਤੇ ਦੇ ਜੋ ਅੰਦਰ ਹੀ ਤਿਆਰ ਹੋ ਜਾਂਦੇ ਨੇ ਤਾਂ ਸਰਕਾਰ ਦੇ ਹੱਥਾਂ ਪੈਰਾਂ ਦੀ ਪਾਉਣ ਦੀ ਅਸੀਂ ਸਮਰੱਥਾ ਰੱਖਦੇ ਹਾਂ ਇਸ ਕਰਕੇ ਭੈਣੋਂ ਤੇ ਭਰਾਓ ਜ਼ਬਰਦਿਆਂ ਗੱਲਾਂ ਬਹੁਤ ਹੋਈਆਂ ਨੇ ਇਹ ਮੋਰਚੇ ਦਾ ਵੇਲਾ ਹੈ ਇਹ ਕਿਸੇ ਜਥੇਬੰਦੀ ਤੇ ਅਟੈਕ ਕਰਨ ਦਾ ਵੇਲਾ ਨਹੀਂ ਇਹ ਗਦਾਰ ਕਹਿਣ ਦਾ ਵੇਲਾ ਨਹੀਂ ਇਹ ਸਾਨੂੰ ਤਾਂ ਉਹਨਾਂ ਅੱਡਵਾਂ ਨੂੰ ਬੇਨਤੀ ਹੈ ਜਿਹੜੇ ਸਟੇਜਾਂ ਤੋਂ ਲਾਈਵ ਹੋ ਕੇ ਗੱਲਾਂ ਕਰਦੇ ਨੇ ਕਿ ਭਾਈ ਪਛਾਣ ਲੋ ਲੜਨ ਵਾਲੇ ਕੌਣ ਹੈ ਕੋਈ ਪਛਾਣ ਲੋ ਗਦਾਰ ਕੌਣ ਹੈ ਪਛਾਣ ਲੋ ਵੀ ਲਤਾਂ ਖਿੱਚਣ ਵਾਲੇ ਕੌਣ ਹੈ ਓਏ ਵਾਸਤਾ ਰੱਬ ਦਾ ਆਹ ਮੌਕੇ ਤੁਸੀਂ ਇਹ ਗੱਲਾਂ ਨਾ ਕਰੋ ਲੋਕ ਬਹੁਤ ਸਿਆਣੇ ਨੇ ਲੋਕ ਆਪ ਹੀ ਪਛਾਣ ਲੈਣਗੇ ਜਿਹੜੇ ਗਦਾਰ ਨੇ ਉਹਨਾਂ ਨੂੰ ਗਦਾਰ ਕਰਕੇ ਲੋਕ ਜਾਣਦੇ ਨੇ ਜਿਹੜੇ ਲੜਨਾਂ ਨੇ ਉਹਨਾਂ ਨੂੰ ਲੜਨ ਵਾਲੇ ਕਰਕੇ ਜਾਣਣਗੇ ਇਹ ਸਾਰੇ ਇਹਨਾਂ ਕੋਲੇ ਫੈਸਲਾ ਕਰਨਾ ਲੋਕ ਫੈਸਲਾ ਕਰਦੇ ਹੁੰਦੇ ਨੇ ਘੱਟੋ-ਕੱਟ ਤੁਸੀਂ ਬੇਨਤੀਆਂ ਨਾ ਕਰੋ ਸਟੇਜਾਂ ਤੋਂ ਲਾਈਵ ਹੋ ਕੇ ਲੋਕਾਂ ਨੂੰ ਇਸ ਤਰ੍ਹਾਂ ਦੇ ਭੱਬਲ ਪੂਸੇ ਵਿੱਚ ਨਾ ਪਾਓ ਕਿ ਕੌਣ ਗਦਾਰ ਹੈ ਕੌਣ ਲੜਾਕੂ ਹੈ ਤੁਸੀਂ ਸਾਰੇ ਲੜਾਕੂ ਆ ਪੰਜਾਬ ਦੇ ਲੋਕ ਸਾਰੇ ਲੜਾਕੂ ਨੇ ਜੇ ਪੰਜਾਬ ਦੇ ਲੋਕਾਂ ਦਾ ਸਮਰਥਨ ਹੈ ਜੇ ਸਾਡੀਆਂ ਮੰਗਾਂ ਠੀਕ ਨੇ ਜੇ ਸਾਡੀ ਦੇਸ਼ਾ ਠੀਕ ਹੈ ਜੇ ਸਾਡੀ ਦੁਸ਼ਾ ਠੀਕ ਹੈ ਜੇ ਸਾਡੇ ਮੁੱਦੇ ਠੀਕ ਨੇ ਤੁਸਨ ਲੜਨ ਦਾ ਤਰੀਕਾ ਠੀਕ ਹੈ ਤੁਹਾਡੀ ਲੜਾਈ ਵੀ ਕਾਮਯਾਬ ਹੋਊਗੀ ਤੁਹਾਡਾ ਨਕਸਲ ਵੀ ਘਟੂਗਾ ਫੇ ਤੁਸੀਂ ਆਪਦੀ ਛਾਪ ਛੱਡ ਕੇ ਆਉਂਗੇ ਰਹਿ ਜਾਂ ਦਿੱਲੀ ਦੇ ਕੰਨਾਂ ਹੁਣ ਇਸ ਗੱਲ ਦੀਆਂ ਗਵਾਹ ਨੇ ਕਿ ਇੱਕ ਸਾਲ ਦੇ ਮੋਰਚੇ ਦੇ ਵਿੱਚ ਸਾਡੀਆਂ ਹੁਣ ਤੱਕ ਕੰਨਾਂ ਤੇ ਛਾਪਾਂ ਲੱਗੀਆਂ ਪਈਆਂ ਨੇ ਹੁਣ ਤੱਕ ਲੋਕ ਸਾਨੂੰ ਯਾਦ ਕਰਦੇ ਨੇ ਕਿ ਐਹੀ ਜੀ ਡਿਸਪਲਨ ਵਾਲੀ ਜਥੇਬੰਦੀ ਨਹੀਂ ਐਂ ਲੜਦਾ ਤਰੀਕਾ ਇਹਨਾਂ ਦੇ ਵਿੱਚ ਇਹ ਕਦੇ ਪੂਨੀ ਪਦਲੀ ਗੱਲ ਨਹੀਂ ਕਰਦੇ ਇਸ ਕਰਕੇ ਭਰਾਵੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸੀ ਇਸ ਕਰਕੇ ਕਰਦੇ ਹਾਂ ਕਿ ਸੱਦਾ 6 ਘੰਟਿਆਂ ਦਾ ਸੀ 6 ਘੰਟਿਆਂ ਚ ਤੁਸੀਂ ਇੱਥੇ ਪਹੁੰਚੇ ਹੋ ਅਗਲੇ ਪ੍ਰੋਗਰਾਮ ਦਾ ਤੁਸੀਂ ਇੰਤਜ਼ਾਰ ਕਰੋ ਆਪਾਂ ਅਗਲਾ ਪ੍ਰੋਗਰਾਮ 6:30 ਨੂੰ ਦੇਣ ਜਾ ਰਹੇ ਹਾਂ ਤੁਹਾਡਾ ਬਹੁਤ ਬਹੁਤ ਧੰਨਵਾਦ